ਨੇਮ ਇਸ ਗੁਰਪ੍ਰੀਤ ਸਿੰਘ ਪੁੱਤਰ ਸਜੀਤ ਸਿੰਘ ਪਿੰਡ ਘਟਾਮੜੀ ਕਸੂਤੂ ਅੱਜ ਮੈਂ ਸੁਸਾਇਡ ਕਰਨ ਲੱਗਿਆ ਸੁਸਾਇਡ ਕਰਨ ਦਾ ਮੇਨ ਮੇਰਾ ਰੀਜ਼ਨ ਹੈ ਕਿ ਮੇਰੇ ਚਾਚੇ ਮੇਰੇ ਚਾਚਾ ਨੇ ਬਿਨਾਂ ਨਜਾਇਜ਼ ਮੇਰੇ ਉੱਪਰ ਕੁੱਟਮਾਰ ਕੀਤੀ ਸੀ ਮੇਰੇ ਫਾਦਰ ਨਹੀਂ ਹੈ ਕਿ ਫਾਦਰ ਮੇਰੇ ਐਕਸਪਾਇਰ ਹੋ ਚੁੱਕੇ ਮੇਰੇ ਮੰਮਾ ਔਰ ਮੈਂ ਹੈਗੇ ਆ ਤੇ ਪਿੰਡ ਮੰਡੀ ਚੋਲਿਆਂ ਚ ਇੱਕ ਸਾਡਾ ਇੱਕ ਕੁਰੇਲੋ ਛੋਟਾ ਜਾ ਹੇਗਾ ਸੀ ਜੂ ਤੋ ਵੀ ਅਸੀਂ ਉਹਨਾਂ ਲਈ ਐਗਰੀ ਸੀ ਜਿੱਦਾਂ ਕਹਿੰਦੇ ਸੀ ਅਸੀਂ ਕਰਨ ਲਈ ਰੈਡੀ ਹੋ ਚੁੱਕੇ ਸੀ ਚਾਚਿਆਂ ਨੇ ਕੁੱਟ ਮਾਰ ਕੀਤੀ ਉਹਦੀ ਬੇਇੱਜ਼ਤੀ ਕੀਤੀ ਉਹਨੂੰ ਮਾਰਾ ਕੁੱਟਾ ਆਚਾਰਾ ਪੰਜਾਬ ਵਾਰੀ ਤੇ ਉਹ ਉਹਨਾਂ ਦਾ ਦੁੱਖ ਹੋ ਆ ਪਈ ਗਿਆ ਜੈਰ ਜੀ ਹਾਂ ਅੱਛਾ ਔਰ ਬੜਾ ਹੀ ਉਹਨੂੰ ਦੁਖੀ ਕੀਤਾ ਲੈ ਤੇ ਮੇਰਾ ਪੁੱਤਰ ਤੇ ਹੀ ਹਾਲਾਤ ਗੌਰ ਪ੍ਰੀਤ ਹੈਗਾ ਹੈ ਅੱਛਾ ਜੀ ਤੋ ਉਹਨੂੰ ਇਵੇਂ ਪੀ ਗਿਆ ਹੜ ਦਾ ਮਾਰਨਾ ਦੁਖੀ ਬਹੁਤ ਕਰਦਾ ਸੀ ਚਾਰਾ ਪੰਜਾਬ ਵਰੇ ਬੇਇੱਜ਼ਤੀ ਕੀਤੀ ਆ ਫਿਰ ਕਰਿਆ ਕੇ ਗੱਲ ਪਾਇਆ ਮੈਨੂੰ ਕੁੱਟਿਆ ਮੇਰੇ ਪੁੱਤ ਨੂੰ ਕੁੱਟਿਆ ਤੇ ਉਹਨੇ ਜ਼ਹਿਰ ਪੀ ਲਿਆ ਤੇ ਬਾਤਾਂ ਕੀਤੀ ਬੜਾ ਹੀ ਉਹਨੂੰ ਦੁਖੀ ਕੀਤਾ ਨੇ ਇਹਨਾਂ ਚਾਚਿਆਂ ਨੇ ਅੱਛਾ ਜੀ ਇਹਨਾਂ ਚਾਚਿਆਂ ਨੇ ਬੜਾ ਹੀ ਦੁਖੀ ਕੀਤਾ ਅੱਛਾ ਜੀ ਔਰ ਇਹਨਾਂ ਬੜਾ ਕੁੱਟਾ ਮੇਰੇ ਪੁੱਤ ਨੂੰ ਚਾਰਾ ਪੰਜਾਬ ਵਰੇ ਪਹਿਲਾਂ ਵੀ ਬੇਇੱਜ਼ਤੀ ਕੀਤੀ ਉਹਦਾ ਵੀ ਕੁੱਟਾ ਫਿਰ ਕਰੇ ਕੋਈ ਵੱਡੀ ਕੰਦ ਟਾਪਿਆ ਹੈ ਗੇਟ ਟਾਪਿਆ ਹੈ ਹਨ ਮਾਂ ਪੁੱਤਰਨ ਬਹੁਤ ਕੁੱਟਿਆ ਅੱਛਾ ਕੁੱਟਦੇ ਕਿਉਂ ਸੀ ਇਵੇਂ ਨਿੱਕਾ ਬੇਚ ਕੋ ਰੱਖਣ ਲੱਗ ਪਏ ਤੇ ਜੋ ਕੋੜ ਰੱਖਣ ਲੱਗ ਪਤ ਕਰੋਧ ਰੱਖਣ ਲੱਗ ਪਵੇ ਉਹਦੇ ਨਾਲ ਹੜਲ ਲੱਗ ਪਏ ਹਮ ਸਾਡੇ ਕਿਉਂ ਸੀ ਹੜਦੇ ਹੀ ਮੇਰਾ ਪੁੱਤਰ ਵੀ ਬਾਹਰ ਗਿਆ ਵੇ ਇਹ ਤੇ ਆਂਦਾ ਇਨ ਖਾਤੇ ਚ ਪੈਸੇ ਆਂਦੇ ਆ ਅੱਛਾ ਜੀ ਹਮ ਛੜਦੇ ਆ ਥਾਂ ਤੋਂ ਬਣਾਏ ਤੇ ਆਂਦੇ ਹੀ ਇਹਨਾਂ ਮਾਂ ਪੁੱਤਰਾਂ ਨੂੰ ਖਾਣ ਨਹੀਂ ਦੇਣਾ ਇਹਨਾਂ ਨੂੰ ਜੀਵਨ ਨਹੀਂ ਦੇਣਾ ਮਾਂ ਪੁੱਤਰਾਂ ਨੂੰ ਹਮ ਔਰ ਬੜਾ ਹੀ ਛੜਦੇ ਆਂਦੇ ਹੀ ਇਹਨਾਂ ਨੂੰ ਜੀਵਨ ਨਹੀਂ ਦੇਣਾ ਇਹਨਾਂ ਨੂੰ ਖਾਣ ਨਹੀਂ ਦੇਣਾ ਇਹਨਾਂ ਨੂੰ ਰਾਇਣੇ ਦੇਣਾ ਅੱਛਾ ਜੋ ਤੁਹਾਡਾ ਮੁੰਡਾ ਆਤਮ ਹੱਤਿਆ ਕਰ ਗਿਆ ਫਿਰ ਤੁਸੀਂ ਕਿਤੇ ਉਹਨਾਂ ਦੇ ਨਾਂ ਤੇ ਕੋਈ ਦਰਖਾਸਤ ਨਹੀਂ ਦਿੱਤੀ ਦਿੱਤੀ ਆ ਉਹਨਾਂ ਪੈਸਾ ਵਾਅਦਾ ਦਿੱਤਾ 10 ਲੱਖ ਰੁਪਈਆ ਕਿਹਦੇ ਥਾਣੇ 'ਚ ਤੁਸੀਂ ਸ਼ਿਕਾਇਤ ਕੀਤੀ ਲੋਨਾਂ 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 ਅੱਛਾ ਲੋਈਆਂ ਹਾਂ ਲੋਨਾਂ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਕਾਰਵਾਈ ਕੀਤੀ ਪੈਸਾ ਉਹਨਾਂ ਵਾਅਦਾ ਦਿੱਤਾ 10 ਲੱਖ ਰੁਪਈਆ ਤੇ ਮੈਨੂੰ ਆਂਦੇ ਹੀ ਬੇ ਤੱਕੇ ਨਾਲ ਸਰਕਾਰ ਕਰ ਲੈਣ ਚਾੱਕ ਤੇ ਮਰਬਾਂ ਤੇ ਪੈਸਾ ਟਾ ਲਿਆ ਨਹੀਂ ਆਂਦੇ ਹੀ ਇੱਕ ਕੰਬੜੀ ਏ ਇਹ ਕੰਬਲੀ ਆ ਨੂੰ ਮਾਰੋ ਦੋ ਬੰਨ ਤੇ ਅੰਦਰ ਹਟੋ ਤੇ ਸਰਕਾਰ ਮੰਜੀ ਚਾਕਲ ਕਾਇਆ ਹੂੰ ਕੰਬਲੀ ਆ ਅੱਛਾ ਜੀ ਜਿੰਦਾ ਤਿੰਨ ਹਾਲਾਂ ਦਾ ਮੈਂ ਕੰਬਲੀ ਆ ਤਿੰਨ ਹਾਲਾਂ ਦਾ ਮੇਰਾ ਬੱਚਾ ਮੱਕ ਗਿਆ ਜੀ ਕੋਈ ਨਮ ਵਾਲਾ ਨਹੀਂ ਪੈਣ ਦਿੱਤਾ ਕੋਈ ਸਰਕਾਰ ਨਹੀਂ ਹੋਣ ਦਿੱਤਾ ਪੁਲਿਸ ਨੂੰ ਪਹਾਵਾ ਦਿੱਤਾ ਜਿੱਥੇ ਜਾਂਦੇ ਅੱਗੂ ਖੜੇ ਹੁੰਦੇ ਆ ਕੋ ਮંત્રી ਬਣ ਜਾਂਦੇ ਆ ਅੱਗੂ ਖੜੇ ਉਹਨਾਂ ਕੋ ਦਰਖਾਸਤ ਦੇਣੇ ਅੱਗੂ ਖੜੇ ਆ ਅੱਛਾ ਪਾਸ ਮੈਟਰ ਨਹੀਂ ਹੁਣ ਦਿੱਤਾ ਨੇ ਮਲਾ ਜਾ ਨਹੀਂ ਹੁਣ ਦਿੱਤਾ ਨੇ ਹੂੰ ਮੇਰੇ ਤੁਸੀਂ ਥਾਣੇ ਤੋਂ ਇਲਾਵਾ ਹੋਰ ਵੀ ਕਿਤੇ ਦਰਖਾਸਤ ਦਿੱਤੀ ਨਹੀਂ ਅਸੀਂ ਥਾਣੇ 'ਚ ਦਿੱਤੀ ਸੀ ਪਹਿਲਾਂ ਉਹਨਾਂ ਨੇ ਕੁੱਟ ਮਾਰ ਮੁੰਡੇ ਨੂੰ ਕੀਤੀ ਮੇਰਾ ਬਰਾਦਰਾ ਛੋਟਾ ਜਿਹਨੂੰ ਕੁੱਟ ਮਾਰ ਉਹਨਾਂ ਨੇ ਕੀਤੀ ਸੀ ਉਹ ਥਾਣੇ ਥਰਖਾਸ਼ ਦੇਵਨ ਗਿਆ ਤੇ ਉਪਰੋਂ ਦੇਤੇ ਦਬਾਅ ਪਾਉਣ ਲੱਗ ਗਏ ਥਰਖਾਸ਼ ਕੇ ਫੜਾ ਹੀ ਨਹੀਂ ਨੇ ਉਹ ਥਾਣੇ ਵਾਲੇ ਕਹਿੰਦੇ ਤੂੰ ਪੈਸੇ ਉਹਨਾਂ ਦੇ ਖਾ ਦੇ ਥਰਖਾਸ਼ ਉਹ ਪਹਿਲਾਂ ਦੇ ਆਏ ਨੇ ਤੇ ਉੱਪਰ ਮੁੰਡੇ ਤੇ ਛੁੱਟੀ ਦੇ ਆਏ ਨੇ ਥਰਖਾਸ਼ ਵਿੱਚ ਇਹ ਲਖਾ ਨਹੀਂ ਵੀ ਮੁੰਡਾ ਸਾਨੂੰ ਗਲਤ ਬੋਲਦਾ ਪਰ ਮੁੰਡੇ ਨੇ ਕੁਛ ਨਹੀਂ ਇਹਨਾਂ ਨੂੰ ਗਲਤ ਬੋਲਿਆ ਸੀ ਉਹ ਵੱਡੇ ਲੋਕ ਆ ਉਹਨਾਂ ਦੀ ਜ਼ਿਆਦਾ ਸੁਣਵਾਈ ਹੁੰਦੀ ਆ ਉਹਨਾਂ ਦੀ ਥਰਖਾਸ਼ ਪਹਿਲਾਂ ਲੱਗੀ ਨਾਲੇ ਕੁੱਟ ਮਾਰ ਕਰਗੇ ਨਾਲੇ ਮੁੰਡੇ ਦੇ ਉੱਪਰੋਂ ਥਰਖਾਸ਼ ਇਹਨਾਂ ਦੇ ਦੇ ਦਿੱਤੀ ਕਰੇ ਪਹਿਲਾਂ ਕੁੱਟ ਮਾਰ ਕਰਗੇ ਇਹ ਗੇਟ ਤੂੰ ਲੰਘ ਕੇ ਨਾ ਐਂਟਰ ਕੀਤੀ ਕੰਦਮ ਉਹਨਾਂ ਦੀ ਵੇਲੀ ਲੱਗ ਆ ਇਹਨਾਂ ਦੀ ਵੇਲੀ ਲੱਗ ਆ ਮੇਰੇ ਮੰਮੀ ਕਹੀ ਤੇ ਉਹਨਾਂ ਨੇ ਐਂਟਰ ਕਰਕੇ ਉਹਨਾਂ ਦੇ ਛੋਟੇ ਛੋਟੇ ਬੱਚੇ ਐਨ ਮੇਰੇ ਚਾਚੇ ਆ ਜਿਹੜੇ ਇੰਡੀਆਬਾਦੋਂ ਬਾਹਰ ਵਾ ਤੇ ਉਹਨਾਂ ਨੇ ਵੀ ਦਬਾਅ ਬਹੁਤ ਪਾਇਆ ਕਹਿੰਦੇ ਤੁਹਾਨੂੰ ਜੀਨ ਹੀ ਨਹੀਂ ਦੇਣਾ ਮਾਂ ਪੁੱਤਰਾ ਨੂੰ ਜਨ ਲੱਗ ਪਏ ਵੀਰੇ ਇੱਕ ਸਾਡਾ ਬਾਹਰ ਮੁੰਡਾ ਗਿਆ ਇਹ ਜਨ ਲੱਗ ਪਏ ਵੀ ਮੁੰਡੇ ਇਹਨਾਂ ਦੀ ਚੜਾਈ ਹੋ ਰਹੀ ਏ ਅਸੀਂ ਇਹਨਾਂ ਨੂੰ ਖਾਨ ਨਹੀਂ ਦੇਣਾ ਇਸ ਕਰਕੇ ਮੁੰਡੇ ਨੂੰ ਅੱਗੇ ਵੀ ਚਾਰਾ ਪੰਜਾ ਬਰੇ ਨੂੰ ਕੁੱਟਮਾਰ ਕੀਤੀ ਫਿਰ ਆਉਣ ਕੀਤੀ ਹੁਣ ਬਹੁਤ ਜ਼ਿਆਦਾ ਉਹਨਾਂ ਨੇ ਕੁੱਟਮਾਰ ਕੀਤੀ ਕਰੇ ਛੋਟੇ ਬੱਚਾ ਤੋਂ ਲੈ ਕੇ ਉਹਨਾਂ ਦੇ ਮੁੰਡੇ ਵੀ ਹੈਗੇ ਆ ਉਹਨਾਂ ਨੇ ਵੀ ਕੁੱਟਮਾਰ ਕੀਤੀ ਉਹਨਾਂ ਦੇ ਲੇਡੀਜ਼ ਵੀ ਕੁੱਟਮਾਰ ਕਰੇ ਕਰਕੇ ਮੰਮੀ ਨੂੰ ਚਪਲਾ ਵਗੈਰਾ ਮਾਰੀਆਂ ਉਹਨਾਂ ਦੇ ਜੁੰਡੇ ਪੱਟੇ ਉਹਨਾਂ ਦੇ ਕੱਪੜੇ ਪਾੜੇ ਮੁੰਡੇ ਨੂੰ ਵੀ ਮੁੰਡੇ ਨੂੰ ਵੀ ਤੁਸੀਂ ਉਹ ਵੀਡੀਓ ਆਦੀ ਬਣਾ ਕੇ ਪਾ ਗਏ ਇਹਨਾਂ ਦੇ ਸੱਟ ਦੇ ਮਰੇ ਉਹਨੇ ਜਰੀਲੀ ਦਵਾ ਪੀ ਲਈ ਕਾਹ ਵਾਲੀ ਉਹਨੇ ਦਵਾ ਪੀ ਲਈ ਆ ਜੀ ਹਾਂਜੀ ਤੇ ਉਹ ਜਿਹੜੀ ਦਵਾ ਉਹ ਫਿਰ ਉਹ ਕਿੱਥੇ ਪੀਤੀ ਉਹਨੇ ਇਹ ਉਹਨੇ ਥਾਣੇ ਦੇ ਵਿੱਚ ਪੀਤੀ ਦਵਾ ਥਾਣੇ ਥਰਖਾਸ਼ ਦੇਣ ਗਿਆ ਸੀ ਥਰਖਾਸ਼ ਉਹਨਾਂ ਫੜੀ ਨਹੀਂ ਉਹਨੇ ਮੁੰਡੇ ਨੇ ਉੱਥੇ ਹੀ ਦਵਾ ਪੀ ਲਈ ਸੀ ਆ ਦੇ ਕੋਲ ਪਹਿਲੀ ਗੱਲ ਤਾਂ ਇਹ ਆ ਜਦੋਂ ਮੁੰਡਾ ਖੋਦਾ ਦੀ ਵੀਡੀਓ ਬਣਾ ਤੇ ਗਿਆ ਵਾ ਤੇ ਉਹਨਾਂ ਤੇ ਕਾਰਵਾਈ ਤਾਂ ਹੋਣੀ ਚਾਹੀਦੀ ਸੀ ਕਾਰਵਾਈ ਕਿਉਂ ਨਹੀਂ ਹੋਈ ਪੁਲਿਸ ਨੇ ਕੋਈ ਪੈਸਾ ਖਾਦਾ ਉਹਨਾਂ ਵਾ ਤਾਂ ਹੀ ਨਹੀਂ ਕਾਰਵਾਈ ਮੁੰਡਾ ਇੰਨੇ ਆਦੇ ਸਬੂਤ ਦੇ ਗਿਆ ਕਾਰਵਾਈ ਕਿਹੜੇ ਹਾਲ ਤੱਕ ਨਹੀਂ ਹੋਈ ਮਤਲਬ ਇਹ ਐਕਸ਼ਨ ਹੋਣਾ ਚਾਹੀਦਾ ਵਾ ਵੀ ਕਿਉਂ ਦੀ ਵੀਡੀਓ ਬਣਾਈ ਤੁਹਾਡੇ ਮੁੰਡੇ ਨੇ 6 ਮਿੰਟ ਦੀ ਵੀਡੀਓ ਬਣਾਈ ਉਹ ਇਹ ਕਹਿੰਦੇ ਗਿਆ ਵੀ ਮੈਂ ਇੰਨਾ ਦੇ ਸੱਦਦਾ ਬਸ ਨਾਲੇ ਇੰਨਾ ਤਾਂ ਵੀਰੇ ਕੋਈ ਦੁਖੀ ਹੋ ਕੇ ਪੀਂਦਾ ਨਹੀਂ ਜਿੰਨੂੰ ਕਿ ਮਰਜੀ ਦੁੱਖ ਇੰਨਾ ਨੌਜਵਾਨ ਮੁੰਡਾ ਤੁਸੀਂ ਦੇਖ ਸਕਦੇ ਹੋ ਇੰਨਾ ਦੇ ਸੱਦ ਦੇ ਮਰ ਅੱਜ ਕੱਲ ਬਜ਼ੁਰਗ ਨਹੀਂ ਕੋਈ ਮਰਨ ਨੂੰ ਤਿਆਰ ਹੈਗਾ ਆਪਾਂ ਮਰ ਜਾਵਾਂ ਅਸ਼ਕਰ ਆਪਾਂ ਨੂੰ ਕੋਈ ਤੰਗ ਕਰਦਾ ਤਾਂ ਆਪਾਂ ਮਰਨ ਲਈ ਮਜਬੂਰ ਹੁੰਨਾ ਉਹਨਾਂ ਬਹੁਤ ਤੰਗ ਕੀਤਾ ਉਹਨਾਂ ਦੀ ਬੇਇੱਜ਼ਤੀ ਕੀਤੀ ਕਰੇ ਕੁੱਟ ਮਾਰ ਕਰਕੇ ਤੇ ਉਂਗਲਾ ਉਹਨਾਂ ਦੀ ਆ ਉਹ ਮੁੰਡਾ ਵੀ ਵੀਡੀਓ ਚ ਬੋਲ ਰਿਹਾ ਉਂਗਲਾ ਉਹਨਾਂ ਦੀ ਪਿਛਾ ਕਰਕੇ ਉਹਨਾਂ ਨੇ ਤੋੜੀਆਂ ਫਿਰ ਉਹਨਾਂ ਦੇ ਕਈ ਇੱਥੇ ਮਾਰੀ ਸਾਰਾ ਟੱਬਰ ਐਂਟਰ ਕਰ ਕਰਕੇ ਸਾਰੇ ਟੱਬਰ ਨੇ ਗੱਲ ਪੈਦੋ ਉਹਨਾਂ ਨੂੰ ਇਹ ਮਾਂ ਪੋਤੀ ਹੈਗੇ ਸਿੱਕ ਮੁੰਡਾ ਬਾਹਰ ਗਿਆ ਵਾ ਇਹਨਾਂ ਨੂੰ ਕੁੱਟਮਾਰ ਕਰੇ ਕਰਕੇ ਨਜਾਇਜ਼ ਕੁੱਟਮਾਰ ਕਰਕੇ ਉੱਪਰੋਂ ਝੂਠੀ ਥਰਖਾਸ਼ ਵੀ ਦੇ ਆਇਆ ਤੇ ਮੁੰਡਾ ਦੇਣ ਗਿਆ ਤਾਂ ਉਹਨਾਂਕ ਥਰਖਾਸ਼ ਨਹੀਂ ਪਰੇ ਫੜੀ ਮੁੰਡੇ ਨੇ ਉੱਥੇ ਜਿਰੀਲੀ ਦਵਾਈ ਪੀ ਲਈਆ ਫਿਰ ਵੀ ਕੋਈ ਕਾਰਵਾਈ ਨਹੀਂ ਹੋਈ ਮੁੰਡਾ ਦੀ ਵੀਡੀਓ ਵੀ ਬਣਾ ਕੇ ਦੇ ਗਏ ਅੱਛਾ ਭਾਂਜੀ ਇੰਨੀ ਲਾਕ ਡਾਟੋ ਕਿਉਂ ਰੱਖਣ ਲੱਗ ਪਈ ਉਹ ਮੁੰਡੇ ਨਾ ਜਨ ਲੱਗ ਪਏ ਵੇ ਕਿ ਸਾਡਾ ਬਾਹਰ ਗਿਆ ਵਾ ਇਹਨਾਂ ਦੇ ਜਨ ਲੱਗ ਪਏ ਨਾ ਤਾਂ ਕੁਛ ਬਣ ਨਾ ਜਾਵੇ ਬਣਨ ਲੱਗ ਪਏ ਕੁਛ ਭੁੱਖੇ ਮਰਨ ਤਿਆਰੀਆਂ ਕਰਨ ਪਰ ਇਹ ਤਾਂ ਪ੍ਰਮਾਤਮਾ ਦੀ ਦੇਣ ਹੈ ਨਾ ਜਿਹਨੂੰ ਮਾਲਕ ਨੇ ਦੇਣਾ ਪਰ ਇਹ ਥੋੜੀ ਹੁੰਦਾ ਵਾ ਇੰਨਾ ਜਨ ਲੱਗ ਪਏ ਇਹਨਾਂ ਨੂੰ ਦਬਾਈ ਪਾਉਣ ਲੱਗ ਪਏ ਤੁਸੀਂ ਖਾਓ ਤਾਂ ਸਹੀ ਮਾਂ ਪੁੱਤਰਾਂ ਤੁਹਾਨੂੰ ਖਾਣ ਹੀ ਨਹੀਂ ਅਸੀਂ ਕੁਛ ਵੀ ਦੇਣਾ ਅੱਛਾ ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਅਸੀਂ ਇਹ ਮੰਗ ਕਰਨੇ ਆ ਵੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਮੁੰਡੇ ਨੇ ਉਹਨਾਂ ਕਰਕੇ ਦਵਾ ਜਿ ਰੇਲੀ ਪੀਤੀ ਆ ਵੀ ਉਹ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ ਪੁਲਿਸ ਦਾ ਵੀ ਫਿਰ ਕੋਣਾ ਹਵਾਲਾ ਵਿੱਚ ਅਸੀਂ ਪੁਲਿਸ ਤੇ ਵੀ ਐਕਸ਼ਨ ਲਵਾਂਦੇ ਅਸੀਂ ਕੋਰਟ 'ਚ ਵੀ ਜਾਵਾਂਗੇ ਜੇ ਨਾ ਕਾਰਵਾਈ ਹੋਈ ਅਸੀਂ ਜਾਵਾਂਗੇ ਕੋਰਟ 'ਚ ਵੀ ਜਾਵਾਂਗੇ ਐਕਸ਼ਨ ਅਸੀਂ ਲਵਾਂਗੇ ਅਸੀਂ ਪਿੱਛੇ ਨਹੀਂ ਹਟਣਾ ਪੁਲਿਸ ਅੱਛਾ ਅਦਾਲਤ ਵਿੱਚ ਕੇਸ ਵੀ ਕਰੋ ਹਾਂਜੀ ਕੇਸ ਵੀ ਅਸੀਂ ਅਦਾਲਤ 'ਚ ਕਰਾਂਗੇ ਪੁਲਿਸ ਦੇ ਖਿਲਾਫ ਕਰਾਂ ਦੇ ਕਾਰਵਾਈ ਕਿਉਂ ਨਹੀਂ ਕਰ ਰਹੇ ਮੁੰਡੇ ਦੀ ਵੀਡੀਓ ਦੇਖ ਸਕਦੇ ਹੋ ਇਹ ਤਾਂ ਆਪੇ ਹੋ ਜਾਣੀ ਚਾਹੀਦੀ ਸੀ ਕਾਰਵਾਈ ਇਹ ਫਿਰ ਵੀ ਨਾ ਕਾਰਵਾਈ ਅਸ਼ਕਰ ਇਹਨਾਂ ਪੈਸਾ ਖਾਦਾ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ ਨਾ ਹੂੰ ਕੋਈ ਤਾਂ ਨਹੀਂ ਹੈ ਗੱਲ ਵੀਰੇ ਕਿੰਨਾ ਟਾਈਮ ਹੋ ਗਿਆ ਕਾਰਵਾਈ ਨਹੀਂ ਕਰਦੀ ਇਹ ਅੱਜ ਮਹੀਨਾ ਹੋ ਗਿਆ ਮੁੰਡੇ ਨੂੰ ਅੱਜ ਤਰੀਕ 17 ਪਤਾ ਨਹੀਂ 18 ਆ ਗਈ ਆ ਇਹ ਤਰੀਕ ਅੱਜ ਹੋ ਗਈ ਮਹੀਨਾ ਹੋ ਗਿਆ ਕਾਰਵਾਈ ਨਹੀਂ ਹੋ ਗਈ ਮੁੰਡੇ ਦਾ ਤੱਕੇ ਨਾਲ ਪੋਸਟਮਾਸਟਰ ਨਹੀਂ ਕਰਨ ਦਿੰਦੇ ਸੀ লাশ ਚਾੱਕ ਕੇ ਅਸੀਂ ਕਰਵਾਉਂਦੇ ਸੀ ਖੋਦ ਮੰਮੀ ਦੇ ਤੱਕੇ ਨਾਲ ਉਹਨਾਂ ਗੂਠੇ ਲਵਾ ਲੈ ਕਹਿੰਦੇ ਕੰਬਲੀ ਜਿੰਦਾ ਐਡਾ ਜਵਾਨ 23 ਸਾਲਾਂ ਦਾ ਮੁੰਡਾ ਮਰ ਜਾਵੇ ਉਹ ਮਾਂ ਕੰਬਲੀ ਆ ਅੱਜ ਕੱਲ ਮਾਂ ਤਾਂ ਨੂੰ ਕਹਿੰਦੇ ਸੀ ਇਹ ਕੰਬਲੀ ਹਾਂਜੀ ਇਹ ਕੰਬਲੀ ਆ ਕਹਿੰਦੇ ਕੰਬਲੀ ਤੱਕੇ ਨਾਲ ਉਹਨਾਂ ਕਹੇ ਕਹਿੰਦੇ ਤੁਸੀਂ ਅਸੀਂ ਤੁਹਾਡੀ ਕਾਰਵਾਈ ਕਰਾਂਦੇ ਤੁਸੀਂ ਗੂਠਾ ਲਾਓ ਅਸੀਂ ਨਾ ਇਹ ਤਾਂ লাশ ਵਾਸਤੇ ਬਿਲਾਸ਼ ਖਰਾਬ ਨਾ ਹੋ ਜਾਵੇ ਅਸੀਂ ਉਹ ਸੈਨ ਕਰਾਂਦੇ ਪਏ ਪਰ ਇਹ ਨ ਪੁਲਸ ਵੀ ਵਿੱਚੇ ਮਿਲੀ ਵੀ ਸੀ ਇਹ ਸਾਰੇ ਸਰਪੰਚੋ ਵੱਡੇ ਲੋਕ ਸਰਪੰਚ ਮੈਂਬਰ ਸਭ ਮਿਲੇ ਵਾ ਪਿੰਡ ਵਾਲੇ ਸਾਰੇ ਇਹਨਾਂ ਤੇ ਹੱਕ 'ਚ ਇਹ ਦੋ ਮਾਂ ਪੁੱਤਰ ਤੁਸੀਂ ਦੇਖੋ ਜਿੱਥੇ ਇੰਨਾ ਇਕੱਠਾ ਐਡਾ ਪਰਿਵਾਰ ਹੈ ਜਿੱਥੇ ਦੋ ਮਾਂ ਪੁੱਤੋਂਾਂ ਦੀ ਸੁਣਵਾਈ ਹੋ ਸਕਦੀ ਇਹ ਗਰੀਬ ਆ ਇਹਨਾਂ ਦੀ ਸੁਣਵਾਈ ਕੋਈ ਨਹੀਂ ਕੀਤੀ ਗਈ ਤੇ ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਕਿ ਉਹਨਾਂ ਨੂੰ ਵਾਦ ਤੋਂ ਵਾਦ ਸਜ਼ਾ ਮਿਲੇ ਦੋ ਯੂਕੇ ਬੈਠੇ ਆ ਤੇ ਨੇਥੇ ਆ ਉਹਨਾਂ ਦੇ ਕਾਰਨ ਮੁੰਡੇ ਨੇ ਦਵਾਈ ਪੀਤੀ ਹੂੰ ਤੇ ਮੁੱਕ ਗਿਆ ਅੱਜ ਮੇਰੀ ਮਾਂ ਥਾਂ ਥਾਂ ਤੇ ਰੁੱਲਦੀ ਫਿਰਦੀ ਆ ਦੱਸੋ ਪਹਿਲਾਂ ਉਹਨਾਂ ਦੇ ਘਰ ਵੇਲਾ ਪਿਆ ਮੁੰਡਾ ਉਹਨਾਂ ਦਾ ਉਹ ਟੁਰੇ ਫਿਰਦੇ ਉਹ ਆਰਾਮ ਨਾਲ ਧਮਕੀਆਂ ਦਿੰਦੇ ਆ ਵੀ ਸਾਡਾ ਅੱਗੇ ਕੀ ਕਰ ਲੈ ਹੁਣ ਕੀ ਕਰ ਲੈ ਅੱਛਾ ਹੁਣ ਫਿਰ ਧਮਕੀਆਂ ਦੇ ਰਹੇ ਨੇ ਹਾਂਜੀ ਵੀ ਅੱਗੇ ਸਾਡਾ ਕੀ ਕਰ ਲੈ ਹੁਣ ਕੀ ਕਰ ਲੈਣਗੇ ਮਾਂ ਮੇਰੀ ਰੁੱਲਦੀ ਫਿਰਦੇ ਇਹਨੂੰ ਕੰਬਲੀ ਕਹਿੰਦੇ ਜਿੰਦਾ ਐਡਾ ਜਵਾਨ ਜਿੰਨੇ ਜਨਮ ਦਿੱਤਾ 9 ਮਹੀਨੇ ਰੱਖਿਆ ਜਵਾਨ ਪੁੱਤ ਕਿਸੇ ਕਾਰਨ ਮੁੱਕ ਗਿਆ ਅੱਜ ਉਹਨੂੰ ਇਨਸਾਫ ਨਹੀਂ ਮਿਲ ਰਿਹਾ ਇੱਕ ਚੰਗੀ ਗੱਲ ਤਾਂ ਨਹੀਂ ਹੈਗੀ ਵੀਰੇ ਹੂੰ ਅਸੀਂ ਇਹ ਹੀ ਮੰਗ ਕਰਨੇ ਆ ਵੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਜਿੰਨਾ ਕਰਕੇ ਮੁੰਡੇ ਨੇ ਦਵਾਈ ਪੀਤੀ ਤੇ ਪੁਲਿਸ ਤੇ ਵੀ ਕਾਰਵਾਈ ਸੇ ਕਰਾਂਗੇ ਜਾਂ ਨਾ ਕੋਈ ਐਕਸ਼ਨ ਲੈ ਆਨੇ ਤਾਂ ਅੱਛਾ ਭੈਣ ਜੀ ਹੁਣ ਤੁਸੀਂ ਉੱਥੇ ਆਪਣੇ ਪਰਾਨੇ ਕਰ ਰਹੇ ਨੇ ਪਏ ਹੋ ਕਿ ਨਹੀਂ ਨਹੀਂ ਰਹਿਣ ਹੀ ਨਹੀਂ ਦਿੰਦੇ ਆਂਦੇ ਅੱਗੇ ਕੀ ਕਾਰ ਲਿਆ ਦਾ ਤਾਂ ਹੁਣ ਤੈਨੂੰ ਵੀ ਨਹੀਂ ਰਹਿਣ ਦੇਣਾ ਮਾਰਨਾ ਕੁੱਟਣਾ ਹੈ ਮੇਰਾ ਮੁੰਡਾ ਨਹੀਂ ਮੈਨੂੰ ਦੇਖਦਾ ਉਹ ਆ ਟੌਰਣਾ ਫਿਰਦੇ ਨੇ ਕਦੇ ਟਰੈਕਟਰ ਚਲਾਉਂਦੇ ਕਾ ਤਾਂ ਕੁਛ ਕਰਦੇ ਆ ਤਾਂ ਉਹ ਤਾਂ ਵਾਧੂ ਕੁਛ ਕਰਦੇ ਆ ਉਹ ਤਾਂ ਉੱਚੇ ਆ ਗਏ ਆ ਮੇਰੇ ਬੱਚੇ ਨੂੰ ਜਾਨ ਮੇਰੀ ਲੈ ਲਿਓ ਉਹਨਾਂ ਦੁੱਖੀ ਕੀਤੀ ਰੱਖਾ ਜਨ ਲੱਗ ਪੈਸਣ ਲੱਗ ਪਏ ਵਿਆਹ ਦੇ ਪ੍ਰਾਹ ਤੇ ਹਰਤ ਰਾਜ ਨਾ ਕਰਨ ਲੱਗ ਪਵੇ ਉਹਨਾਂ ਦੇ ਦੁੱਖ ਦੇ ਪਿੱਛੇ ਨੇ ਪੀ ਲਈ ਉਹਦੀ ਬੇਤੀ ਕੀਤੀ ਅਠਾ ਦਹਾਵਰੇ ਉਹਨੂੰ ਕੁੱਟਾ ਪੈਰ ਭੱਜ ਤੇ ਆਏ ਮੈਨੂੰ ਮਾਰਾ ਕੁੱਟਾ ਮੈਨੂੰ ਵੀ ਮੇਰ ਮੁੰਡੇ ਨੂੰ ਵੀ ਤੇ ਹਾਨੂੰ ਤਾਂ ਬਹੁਤ ਦੁਖੀ ਕਰਦੇ ਹਾਂ ਦੁੱਖ ਤੇ ਮਾਰੇ ਉਹਨਾਂ ਦੁਆਪ ਹੁਣ ਕਿੰਨਾ ਕ ਦੁੱਖ ਆ ਵੀ ਇਨਸਾਫ ਵੀ ਨਹੀਂ ਮਿਲਿਆ ਤੇ ਪੁੱਤ ਵੀ ਗਵਾ ਲਿਆ ਪੁੱਤ ਵੀ ਗਵਾ ਲਿਆ ਤੇ ਨਸਾਫ ਵੀ ਨਹੀਂ ਮਿਲਣਾ ਮਿਲਣਾ ਚਾਹੀਦਾ ਇਨਸਾਫ ਹੋ ਪੁਲਿਸ ਨੇ ਪਾਇ ਹੈ ਤੋ ਖਾਲੇ ਉਹ ਨਸਾਫ ਮੇਰੇ ਬੱਚੇ ਨੂੰ ਮਿਲਣਾ ਚਾਹੀਦਾ ਗੌਰਪ੍ਰੀਤ ਨੂੰ ਗੌਰਪ੍ਰੀਤ ਨੂੰ ਤਿੰਨ ਹਾਲਾ ਦਾ ਮੁੰਡਾ ਨਸਾਫ ਮਿਲਣਾ ਚਾਹੀਦਾ ਪਿਆ ਵੀ ਨਹੀਂਗਾ ਮੈਂ ਹੁਣ ਰੋਦੀ ਫਿਰਨੀ ਆ ਘਰ ਨੂੰ ਏਡ ੜ ਤਾਲੇ ਲੱਗੇ ਪਿਆ ਕੋਈ ਪੁਲਿਸ ਨਹੀਂ ਕੋਈ ਕਾਰਵਾਈ ਕਿੱਥੇ ਜਾ ਵੀ ਅੱਗੂ ਖੜੇ ਹੁੰਦੇ ਆ ਅੱਗੂ ਕੋਈ ਦਰਖਾਸਤ ਦੇ ਵੀਦਾ ਹੀ ਪੱਤਰਕਾਰ ਨੂੰ ਖਬਰ ਲਾਣੇ ਪੱਤਰਕਾਰ ਨੂੰ ਪੈਸੇ ਪੂਸੇ ਦੇ ਕੇ ਰੋਕੇ ਹੁੰਦੇ ਆ ਸਾਰੀ ਜਗ੍ਹਾ ਹੀ ਚਲੇ ਜਾਂਦੇ ਆ ਜਿੱਥੇ ਵੀ ਅਸੀਂ ਜਾਈਏ ਦਸ ਦਸ ਦਿਨ ਦੇ ਉੱਥੇ ਅੱਪੜ ਜਾ ਕੋਈ ਨਾ ਕਿਸੇ ਮੀਡੀਆ ਨੂੰ ਖਬਰ ਦਿੱਤੀ ਹੈ ਹਾਂਜੀ ਦਿੱਤੀ ਉੱਥੇ ਵੀ ਉਹ ਸਾਡੀ ਖਬਰ ਉੱਥੇ ਹੀ ਰੁਕ ਗਈ ਆ ਅੱਛਾ ਨਹੀਂ ਉਹ ਮੀਡੀਆ ਵਾਲਾ ਲਾਈ ਨਹੀਂ ਖਬਰ ਹਾਂਜੀ ਨਹੀਂ ਲਾਈ ਲਾਂ ਨਹੀਂ ਨਹੀਂ ਦੇਦੇ ਪਤਾ ਲੱਗ ਜਾਂਦਾ ਵਾ ਇਹ ਤਾਂ ਅਸੀਂ ਉਹਨਾਂ ਨੂੰ ਪੁੱਛਿਆ ਸੀ ਕਿੱਥੇ ਬਗਾਨੇ ਪਿੰਡ ਚ ਅਸੀਂ ਖਬਰ ਲਾਉਂਦੇ ਪਏ ਸਾਰੇ ਪਾਸੇ ਹੀ ਫੱਟ ਜਾਂਦੇ ਆ ਵੀਰੇ ਅੱਛਾ ਹਾਂਜੀ ਇਨਸਾਫ ਮਿਲਣਾ ਚਾਹੀਦਾ ਦੇਖੋ ਹੁਣ ਮੁੰਡਾ ਆਪ ਰੋ ਰੋ ਕੇ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਉਹਨਾਂ ਦੇ ਦੁਖੀ ਹੋ ਕੇ ਕਹਿ ਰਿਹਾ ਨਹੀਂ ਤਾਂ ਮੈਂ ਕਿਉਂ ਨਹੀਂ ਮੇਰਾ ਜੀ ਕਰਦਾ ਮੈਂ ਦਵਾਈ ਪੀ ਲਾ ਕੋਈ ਦੁਖੀ ਹੁੰਦਾ ਹੈ ਤਾਂ ਦਵਾਈ ਪੀਂਦਾ ਵਾ ਹਾਂਜੀ ਉਹਨਾਂ ਦਾ 3 ਸਾਲਾਂ ਦਾ ਮੁੰਡਾ ਦੇਖੋ ਸਹੀ ਤੁਸੀਂ ਉਹਨਾਂ ਨੂੰ ਇਨਸਾਫ ਵੀ ਨਹੀਂ ਮਿਲਿਆ ਮੁੰਡੇ ਦੀ ਵੀ ਜਾਨ ਚਲੀ ਗਈ ਤੇ ਇਨਸਾਫ ਤਾਂ ਇਹ ਸਰਕਾਰਾਂ ਨੂੰ ਉਹਨੇ ਵੀ ਕਹਿੰਦਾ ਵੀ ਮੈਂ ਵੀ ਆਤਮ ਹੱਤਿਆ ਕਰ ਲੈਣੀ ਇਨਸਾਫ ਨਾ ਮਿਲਿਆ ਇਹ ਸਰਕਾਰਾਂ ਹੀ ਜ਼ਿੰਮੇਦਾਰ ਹੋਣਗੀਆਂ ਐਦਾਂ ਤਾਂ ਫਿਰ ਗਰੀਬ ਦਾ ਤਾਂ ਮਾਰੇ ਜਵਣ ਕਰਨ ਦੇ ਤਗੜੇ ਲੋਕ ਪੈਸੇ ਦਿੱਤੀ ਜਾਣ ਕਰਨ ਦੇ ਪੈਸੇ ਦਿੱਤੀ ਜਾਣ ਗਰੀਬ ਤਾਂ ਮਾਰੇ ਜਵਣ ਦੇ ਉਹ ਬੰਦਿਆ ਆਲੇ ਨੇ ਅਸੀਂ ਦੋਵੇਂ ਮਾਂ ਪੁੱਤਰ ਸੀ ਮੇਰੇ ਪੁੱਤਰ ਨੂੰ ਖਾਦਾ ਨੇ ਮੈਨੂੰ ਨਸਾਫ ਮਿਲਣਾ ਚਾਹੀਦਾ ਮੇਰੇ ਗੌਰਪ੍ਰੀਤ ਨੂੰ ਤੇਰਾਂ ਸਾਲਾਂ ਤੋਂ ਖਾਦਾ ਨੇ ਮੈਨੂੰ ਨਸਾਫ ਮਿਲਣਾ ਚਾਹੀਦਾ ਹੈ ਮੇਰਾ ਬੱਚੇ ਨਾਲ ਬਹੁਤ ੱੱਕਾ ਹੋਇਆ ਆਇਆ ਕਿੱਥੇ ਜਾਣੇ ਵੱਡੇ ਕੋਲ ਜਾਣੇ ਆਗੂ ਪੈਣਦਾਲੇ ਗੁੱਠੇ ਲਾ ਦਿੰਦੇ ਹਾਰਾ ਕੁਛ ਕਰਦੇ ਆਂਦਾ ਨਿਬੜੀ ਵੀ ਰਾਜੀ ਨਾਵਾ ਮੈਨੂੰ ਕੰਮਲੀ ਕੰਮਲੀ ਕਰਦੇ ਰਾਜੀ ਨਾਵਾ ਤੋਂ ਨਹੀਂ ਇਹ ਕਾਹ ਕਰਨਾ ਹੈ ਕਿਤਾ ਹੀ ਨਹੀਂ ਰਾਜੀ ਰਮਣਿ ਅਸੀਂ ਕੀਤਾ ਸੀ ਰਾਜੀ ਨਮਨ ਨਾਲ ਕਰਨਾ ਸੀ ਇਹ ਮੁੰਡੇ ਦਾ ਮਲਾਜਾ ਵੀ ਉਹਨਾਂ ਸੀ ਚੱਕਾ ਨਹੀਂ ਨੀ ਦਿੰਦੇ ਸੀ ਸਾਰੇ ਪਿੰਡ ਝੂਠੀਆਂ ਉਹਨਾਂ ਨੇ ਵੀਡੀਓ ਬਣਾ ਲਈ ਕਹਿੰਦੇ ਅਸੀਂ ਦੂਜੇ ਮਾਂ ਮੰਮੀ ਤੇ ਦਬਾਅ ਪਾਉਂਦੇ ਸੀ ਅਸੀਂ ਤੈਨੂੰ ਲੈਡੀ ਪੁਲਿਸ ਮਗਵਾਣੇ ਤੂੰ ਸਾਇਨ ਨਹੀਂ ਕਰਨੀ ਉਹ ਨਹੀਂ ਅੱਛਾ ਪੋਸਟਮਾਰਟਮ ਕਿਉਂ ਨਹੀਂ ਹੋਣ ਦਿੱਤਾ ਚੱਕਾ ਨਹੀਂ ਦਿੰਦੇ ਪੁਸ ਵਿੱਚ ਰਲਿ ਵੀ ਸੀ ਵੀਰੇ ਚੱਕਦਾ ਹੀ ਨਹੀਂ ਸੀ ਅਸੀਂ ਚਕਾਉਂਦੇ ਸੀ ਚੱਕਦਾ ਹੀ ਨਹੀਂ ਸੀ ਚੱਕਰ ਹੀ ਨਹੀਂ ਦਿੰਦੇ ਸੀ ਕਦੇ ਕਹਿੰਦੇ ਸੀ ਲਾਸ਼ ਖਰਾਬ ਹੋ ਜੈਨੀ ਜਦੋਂ ਮੁੰਡਾ ਮਰ ਚੁੱਕਾ ਹੈ ਉਹਦੇ ਨਾਲ ਇੰਨਾ ਖਸ਼ੋਹ ਚੁੱਕਾ ਹੈ ਭਾਵੇਂ ਲਾਸ਼ ਖਰਾਬ ਹੋਵੇ ਉਹਨੂੰ ਇਨਸਾਫ ਤਾਂ ਸੀ ਦਵਾਣਾ ਹੀ ਸੀ ਮੁੰਡੇ ਨੂੰ ਤੇ ਇਨਸਾਫ ਇਹਨਾ ਸਾਡੀ ਪੁਲਿਸ ਵਾਲੇ ਨੇ ਵੀਡੀਓ ਵੀ ਨਹੀਂ ਦੇਖੀ ਮੈਂ ਖੁਦ ਵੀਡੀਓ ਦਿਖਾਈ ਕਹਿੰਦਾ ਸੀ ਵੀਡੀਓ ਦੇਖੀਆਂ ਵੀ ਆਈਆਂ ਏ ਉਹ ਅਸ ਪੈਸੇ ਖਾਦੇ ਨੇ ਤਾਂ ਕਹਿੰਦੇ ਨੇ ਜਿਹੜੀ ਅੱਛਾ ਮੁੰਡੇ ਨੇ ਮਰਨ ਤੋਂ ਪਹਿਲਾਂ ਵੀਡੀਓ ਬਣਾਈ ਉਹ ਪੁਲਿਸ ਨੂੰ ਦਿਖਾਈ ਉਹ ਦੇਖੀ ਨਹੀਂ ਹਾਂਜੀ ਅਸੀਂ ਦਿਖਾਦੇ ਸੀ ਦੇਖਦੇ ਹੀ ਨਹੀਂ ਸੀ ਕਹਿੰਦੇ ਸੀ ਵੀਡੀਓ ਦੇਖੀਆਂ ਵੀਆਂ ਨੇ ਹਮ ਇਨਸਾਫ ਸਾਨੂੰ ਮਿਲਣਾ ਚਾਹੀਦਾ ਮੁੰਡਾ 23 ਸਾਲਾਂ ਦਾ ਜਿਹੜਾ ਮੁਕਾ ਇਹ ਹਸਕਾਰ ਨੇ ਮੁਕਾ ਕੁਝ ਪੁਲਸ ਵਾਲੇ ਵੀ ਵਿੱਚ ਹਣ ਰਾਲ ਗਿਆ ਸੀ ਐਕਸ਼ਨ ਉਹਨਾਂ ਤੇ ਵੀ ਲਾਵਾਂਗੇ ਅਸੀਂ ਕੋਰਟ 'ਚ ਕੇਸ ਲਾਵਾਂਗੇ ਅਸੀਂ ਪਿੱਛੇ ਨਹੀਂ ਹਟਣਾ ਹਮ ਅਸੀਂ ਕੇਸ ਲਾਵਾਂਗੇ ਐਕਸ਼ਨ ਲਿਆ ਜਾਵੇ ਉਹਨਾਂ ਤੇ ਪੈਸੇ ਇੱਦਾਂ ਥੋੜੀ ਹੁੰਦਾ ਓਨੇ ਇੱਕ ਦਾ ਪੁੱਤ ਮਰ ਜਾਏ ਦੂਜੀ ਥਾਂ ਪੈਸੇ ਵਾਹ ਦੇਣ ਹੁਣ ਪੁੱਤ ਦਾ ਤੇ ਪੈ ਇੱਦਾਂ ਤਾਂ ਜਨਾਖਨ ਮਾਰ ਤੇ ਸੁੱਟੀ ਜਾਵੇ ਕਰੇ ਦਾ ਵੀ ਇੱਥੇ ਘੜੀ ਕਿਸੇ ਦੀ ਸੁਣਵਾਈ ਨਹੀਂ ਦੀ ਗਰੀਬ ਬੰਦੇ ਦੀ ਨਹੀਂ ਸੁਹੀ ਨਹੀਂ ਰਹੀ ਤੇ ਇਹ ਤਾਂ ਕਬਾਉ ਤਹਾਦਰ ਹੋਇਆ ਇਹ ਬਹੁਤ ਹੀ ਹਾਦਰ ਨਾ ਠੱਕਾ ਹੋਇਆ ਹਰਨ ਇਨਸਾਫ ਮਿਲਣਾ ਚਾਹੀਦਾ ਮੇਰੇ ਗੌਰ ਪ੍ਰੀਤ ਨੂੰ ਇਨਸਾਫ ਮਿਲਣਾ ਚਾਹੀਦਾ ਮੇਰੇ ਗੌਰ ਪ੍ਰੀਤ ਦੀ ਜ਼ਿੰਦਗੀ ਖਰਾਬ ਹੋ ਗਈ ਏ ਨਾਲ ਮੇਰੀ ਹੋ ਗਈ ਏ ਮੇਰੇ ਪੁੱਤਰ ਨੂੰ ਇਨਸਾਫ ਮਿਲਣਾ ਚਾਹੀਦਾ ਪੁਲਿਸ ਨੂੰ ਪੈਸਾ ਖਵਾ ਦਿੱਤਾ ਨੇ 10 ਲੱਖ ਖਵਾਇਆ ਨੇ ਕਿ ਕਿੰਨਾ ਕੁ ਖਵਾਇਆ ਨੇ ਉਹ ਲਾਚ ਨਹੀਂ ਹੱਦੇ ਚੱਕਦੇ ਹੈ ਹਿਚਵਾਦੇ ਇਹ ਐ ਮੈਨੂੰ ਕੰਬਲੀ ਆਉਂਦੇ ਆ ਅੱਬੀ ਅੱਜਕੱਲ ਵੀ ਚੱਕੋ ਲਾਸ਼ ਐਕਸ਼ਨ ਲੈਣੇ ਆ ਪੂਲ ਸਾਲ ਖੋਦ ਹੀ ਗੂਠੇ ਲਵਾਉਂਦੇ ਫਿਰਿਆ ਖੋਦ ਹੀ ਲਵਾਉਂਦੇ ਫਿਰਿਆ ਲਾਓ ਤੁਸੀਂ ਗੂਠੇ ਦਬਾ ਸਾਨੂੰ ਪਾਉਂਦੇ ਸੀ ਅਸੀਂ ਨਹੀਂ ਗੂਠੇ ਲਾਉਣੇ ਸੀ ਅਸੀਂ ਕਾਦੇ ਗੂਠੇ ਲਾਉਣੇ ਸੀ ਸਾਡਾ ਮੁੰਡਾ ਮਰਿਆ ਸੀ ਇਨਸਾਫ ਦਿਵਾਉਣਾ ਸੀ ਥੱਕੇ ਨਾਲ ਉਹਨਾਂ ਗੂਠੇ ਲਵਾ ਲੇ ਮੰਮੀ ਤੂੰ ਕਦੇ ਕੰਬਲੀ ਕਹਿੰਦੇ ਸੀ ਇਹ ਤਾਂ ਕੰਬਲੀ ਜਿੰਦਾ ਐਡਾ ਜਵਾਨ ਪੋਤਾ ਅਸ਼ਕਰੇ ਮਾਂ ਪੋਤਾ ਰਹਿੰਦੇ ਸੀ ਉਹ ਮਾਂ ਜਿਹੜੀ ਪੁੱਤ ਨੂੰ ਸੁਪਾਲੀ ਖਾਲੀ ਸੀ ਪੁੱਤ ਜਿਹੜਾ ਮਾਂ ਨੂੰ ਸੁਪਾਲੀ ਖਾਲਾ ਸੀ ਉਹ ਤੁਸੀਂ ਆਪ ਹੀ ਸਮਝਦਾਰ ਹੋ ਹੈਲੋ ਹਾਂਜੀ ਹਾਂਜੀ ਸਰ ਥਾਣਾ ਲੋਈਆਂ ਤੋਂ ਗੱਲ ਕਰ ਰਿਹਾ ਹਾਂ ਜੀ ਹਾਂਜੀ ਸਰ ਲਾਈਵ ਸੱਚ ਟੀਵੀ ਦੇ ਹੈੱਡ ਆਫਿਸ ਤੋਂ ਗੱਲ ਕਰ ਰਿਹਾ ਹਾਂ ਜੀ ਡਾਕਟਰ ਬਖਸ਼ੀਰ ਸਿੰਘ ਜੀ ਆਜ ਗੱਲ ਕਰ ਰਹੇ ਹਾਂ ਜੀ ਐਸਐਚਓ ਸਾਹਿਬ ਇੱਕ ਨਾ ਤੁਹਾਡੇ ਇੱਥੇ ਪਿੰਡ ਹੈ ਪਿੰਡ ਗੱਟਾ ਮੁੰਡੀ ਕਾਸੂ ਉੱਥੇ ਗੱਟਾ ਮੁੰਡੀ ਕਾਸੂ ਹਾਂਜੀ ਹਾਂਜੀ ਗੱਟਾ ਮੁੰਡੀ ਕਾਸੂ ਹਾਂਜੀ ਹਾਂ ਐਸਐਚਓ ਸਾਹਿਬ ਇੱਕ ਪਿੰਡ ਤੋਂ ਸਾਡੇ ਕੋਲ ਇੱਕ ਆਇਆ ਪਰਿਵਾਰ ਤੇ ਉਹਨਾਂ ਕੁਲਵਿੰਦਰ ਕੌਰ ਪਤਨੀ surjit singh ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮੁੰਡਾ 1 ਮਹੀਨਾ ਪਹਿਲਾਂ ਕਰੀਬ ਆਤਮ ਹੱਤਿਆ ਕਰ ਗਿਆ ਸੀ ਔਰ ਉਹ ਕੁਲਵਿੰਦਰ ਕੌਰ ਕਹਿ ਰਹੀ ਹੈ ਕਿ ਉਹਨੇ ਵੀਡੀਓ ਵੀ ਮੁੰਡੇ ਨੇ ਬਣਾਈ ਸੀਗੀ ਤੇ ਉਹ ਕਹਿੰਦੀ ਕਿ ਆਤਮ ਹੱਤਿਆ ਜਿੰਨਾ ਕਰਕੇ ਉਹਨੇ ਕੀਤੀ ਆ ਉਹ ਸਾਰਾ ਕੁਝ ਵੀਡੀਓ ਚ ਬੋਲ ਕੇ ਗਿਆ ਔਰ ਉਹ ਔਰਤ ਨੇ ਦੱਸਿਆ ਕਿ ਵੀ ਉਹਨਾਂ ਨੇ ਦਰਖਾਸਤ ਥਾਣੇ ਵੀ ਦਿੱਤੀ ਐ ਐਸਐਸਪੀ ਸਾਹਿਬ ਨੂੰ ਵੀ ਉਹਨਾਂ ਨੇ ਸ਼ਿਕਾਇਤ ਭੇਜੀ ਹੋਈ ਆ ਪਰ ਉਹ ਕਹਿੰਦੇ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੀ ਤੁਹਾਡਾ ਮਤਲਬ ਹੈ ਮੇਰਾ ਵਰਜਨ ਹੈ ਸਾਡੇ ਵਿੱਚ ਇਹ ਆ ਕਿ ਇਹਨਾਂ ਨੇ ਕਿਸੇ ਬੰਦੇ ਕੋਲ 24 ਲੱਖ ਰੁਪਏ ਲਿਆ ਸੀਗਾ ਅੰਸ਼ਣ ਗਹਿਣੇ ਤੇ ਤੋਂ 10 ਕਰੋੜ ਆ ਸ਼ਾਇਦ ਸਮਥਿੰਗ ਇਹਨਾਂ ਸੀਗਾ ਹੁਣ ਜਿਨ੍ਹਾਂ ਕਿ ਉਹਨਾਂ ਜਾਬਾਨੀ ਉਹਨਾਂ ਮਦਦਾਂ ਲੀਗਲ ਆਉਣ ਰਿਪੋਰਟ ਤੇ ਨਹੀਂ ਲੱਗੀ ਇਹਨਾਂ ਮੇਰੇ ਕੋਲ ਹੈ ਗੈਟ ਦੀ ਫੋਟੋ ਹਾਂਜੀ ਇਦਾਂ ਨੇ 24 ਲੱਖ ਰੁਪਏ ਲਿਆ ਸੀ ਜਿਹੜੇ ਬੰਦਾ ਵੀ ਜਿਹੇ ਭਰਾ ਬਾਹਰ ਹਾਂਜੀ ਉਹ ਪੈਸੇ ਮੰਗਦੇ ਸੀ ਤੇ ਪਹਿਲੀ ਵਾਣ ਨਹੀਂ ਦਿੰਦੇ ਸੀ ਉਹਨਾਂ ਨੂੰ ਅੱਛਾ ਜੀ ਆਇਆ ਸੀ ਮੇਰੇ ਕੋਲੇ ਬੰਦਾ ਜਿਹਨੇ ਦਰਖਾਹ ਦੇਣ ਤੋਂ ਪਹਿਲਾਂ ਇਹਨੇ ਰਾਤ ਦੇ ਟਾਈਮ 'ਚ ਮੇਰਾ ਹਰਤਾਰ ਤੱਕ ਇਹਦੇ ਨੂੰ ਦਰਖਾਹ ਦਿੰਦਾ ਇਹਦੇ ਉਦੋਂ ਮੈਂ ਚਿਰਦੇ ਹਾਲਤ ਵਿੱਚ ਸੀ ਉਦੋਂ ਹੀ ਅੱਛਾ ਜੀ ਇਹਨੇ ਦਵਾਈ ਕੀਤੀ ਜਾਂ ਕਰਦਾ ਵੀ ਆ ਉਹਦੇ ਬਾਰੇ ਮੈਨੂੰ ਇਹਨਾਂ ਨਹੀਂ ਹੈਗਾ ਹਾਂਜੀ ਜੇ ਭੇਜ ਦਿੱਤਾ ਸੀ ਬਾਹਰ ਗੇਟ ਤੋਂ ਬਾਅਦ ਵੀ ਚੱਲ ਤੁਸੀਂ ਲੈ ਕੇ ਆਪਣੇ ਪਰਿਵਾਰ ਨੂੰ ਅੱਛਾ ਜੀ ਇਹ ਜਿਹੜੀ ਨੇਵਾਡਾਸ ਫਾਇਰ ਹੋ ਗਿਆ ਚਾਹੇ ਉਹ ਮੈਡੀਸਨ ਲਈ ਜਾਂ ਕੁਝ ਵੀ ਇਹਨਾਂ ਨੂੰ ਪਤਾ ਨਾ ਇਹਨਾਂ ਨੇ ਮੁਰਕੋ ਸਾਨੂੰ ਕੁਝ ਦੱਸਿਆ ਹੀ ਨਹੀਂ। ਟਿਕਣ ਬੰਦਾ ਇਹ ਸਪਾਇਰ ਹੁੰਦਾ ਵਾ ਉਸ ਦਿਨ ਮੇਰਾ ਥਾਣੇਦਾਰ ਗਿਆ ਉੱਥੇ ਮੌਕੇ ਤੇ। ਹਾਂਜੀ। ਵੀ ਆਪਾਂ ਕਾਰਵਾਈ ਕਰਦੇ ਆ ਉਹਦੀ ਸਾਰੀ ਉਹ ਸਾਡੇ ਕੋਲ ਵੀਡੀਓ ਵੀ ਹੈਗੀ ਆ ਫਿਰ ਅਸੀਂ 174 ਦੀ ਕਾਰਵਾਈ ਲਈ ਰੈਡੀ ਸੀ ਵੀ ਚਲੋ ਇਹਨਾਂ ਦੀ 174 ਦੀ ਕਾਰਵਾਈ ਕਰ ਦਈਏ। ਹਾਂਜੀ। ਮੇਰੇ ਥਾਣੇਦਾਰ ਉਹਨਾਂ ਨੇ ਬਿਲਕੁਲ ਕੌਨਫਰਟ ਨਹੀਂ ਕੀਤਾ ਸਾਡੇ ਕੋਲ ਵੀਡੀਓ ਵੀ ਹੈਗੀ ਤੁਸੀਂ ਇਹ ਸਾਡੇ ਕੋਲ ਆਜੋ ਕਿਸੇ ਵੇਲੇ ਤੁਹਾਨੂੰ ਵੀਡੀਓ ਵੀ ਦਿਦਾਂਗੇ। ਜੀ ਇਹ ਹੱਥ ਜੋੜਦੇ ਵੀ ਸਾਡੀ ਸਾਡੇ ਮੁੰਡੇ ਦੀ ਗਲਤੀ ਆ ਸਾਨੂੰ ਕੁਝ ਨਹੀਂ ਚਾਹੀਦਾ ਸਾਨੂੰ ਪੋਸਟਮਾਰਟਮ ਨਹੀਂ ਕਰਨਾ ਸਿੱਟੀ ਦੇ ਵਿੱਚ ਚਿਣਿਆ ਜਦੋਂ ਬੰਦਾ ਮੈਂ ਖੁਦ ਮੌਕੇ ਤੇ ਪਹੁੰਚਾ ਅੱਛਾ ਜੀ ਇਹਨਾਂ ਮੇਰੀ ਵੀ ਨਹੀਂ ਪ੍ਰਾਮਣ ਨਹੀਂ ਮੇਰੇ ਕੋ ਸਾਰੀਆਂ ਵੀਡੀਓ ਪਈਆਂ ਹੋਣਾਂ ਕਹਿੰਦੇ ਵੀ ਅਸੀਂ ਕੁਝ ਨਹੀਂ ਕਰਾਉਣਾ ਚਾਹੁੰਦੇ ਅੱਛਾ ਉਸ ਤੋਂ ਬਾਅਦ ਇਹ ਕਿਹੜੇ ਨਾਲ ਸਸਕਾਰ ਕਰਦਾ ਬਾਅਦ ਵਿੱਚ ਪਤਾ ਲੱਗਾ ਵੀ ਰਾਜਨਾਮਾ ਹੋ ਗਿਆ ਇਹਨਾਂ ਦਾ 24 ਲੱਖ ਕਿੰਨੇ ਸਮਥਿੰਗ ਇਹਨਾਂ ਮੰਨਣੇ ਬਤਾ ਆ ਗੱਲ ਆ ਜੀ ਇਹਨਾਂ ਨੇ ਪੈਸੇ ਲਏ ਸੀ ਪੈਸੇ ਨਾ ਦੇਣ ਦੀ ਖਤਰਾ ਜਿਹੜਾ ਸਾਰਾ ਆ ਇਹ ਕਸਬੇ ਜਿਹੜੀ ਇਹਨਾਂ ਨੇ ਰਚਿਆ ਸਾਰਾ ਵਰਕ ਹੂੰ ਸਾਕੇ ਜੀ ਨਹੀਂ ਤੁਸੀਂ ਕਿਸਲੇ ਆ ਸਕਦਾ ਮੈਂ ਤੁਹਾਨੂੰ ਇਦਾਂ ਤਾਂ ਨਹੀਂ ਸ਼ੇਅਰ ਕਰ ਸਕਦਾ ਪਲੀਜ਼ ਮੈਂ ਆਪਣੇ ਫੋਨ ਤੋਂ ਤੁਹਾਨੂੰ ਦਿਖਾ ਸਕਦਾ ਠੀਕ ਹੈ ਅੱਛਾ ਸਾਨੂੰ ਉਹ ਕਹਿ ਰਹੇ ਆ ਸਾਨੂੰ ਇਹਨਾਂ ਦਾ ਜਿਹੜਾ ਮੈਂ ਮੈਂ ਮੇਰੀ ਪੂਰੀ ਹੋ ਰਹੀਦਾ ਇਹਨਾਂ ਨੇ ਨਾ ਜਿਹੜੇ ਬਿਲਕੁਲ ਚੂਖਾਇਲ ਕਿ ਚਲਾ ਰਹੇ ਆ ਅਭੀ ਕੀਤਾ ਕੁਝ ਨਹੀਂ ਅਸੀਂ ਸਾਡਾ ਸਹਨੇਦਾਰ ਉੱਥੇ ਗਿਆ ਰਵਾਨਗੀਆਂ ਰੱਪਾ ਗਾੜਾ ਕੁਝ ਹੋਇਆ ਸਾਡਾ ਹੂੰ ਹਾਂਜੀ ਸੀ ਹੋਣ ਕਰਿਆ ਕਿ ਪੁਲਿਸ ਨੇ ਪੈਸੇ ਖਾਦੇ ਆ ਦੂਜੀ ਧਿਰ ਤੋਂ ਉਹ ਲਿਖ ਤੇ ਫਰੇ ਐ ਜਿੱਥੇ ਤੋਂ ਲਾਉਂਦੀ ਹੁੰਦੀ ਬੰਮਾ ਹਾਂਜੀ ਨਹੀਂ ਮੈਂ ਤੁਹਾਡਾ ਇਹ ਇਹਦੇ ਉੱਪਰ ਇਹਦੇ ਉੱਪਰ ਹੀ ਤੁਹਾਡਾ ਮੈਂ ਪੱਖ ਚਾਉਣਾ ਜੀ ਉਹ ਕਹਿੰਦੇ ਕਿ ਪੁਲਿਸ ਨੇ ਸਾਡਾ ਪੋਸਟਮਾਰਟਮ ਨਹੀਂ ਹੋਣ ਦਿੱਤਾ ਮੁੰਡੇ ਦਾ ਉਹ ਕਹਿੰਦੇ ਕਿ ਕਰਾ ਰਹੇ ਸੀਗੇ ਜੀ ਸਾਰਾ ਸਾਡੇ ਤੋਂ ਦਬਾਅ ਪਾ ਕੇ ਸਾਡੇ ਤੋਂ ਪੁਲਿਸ ਨੇ ਅੰਗੂਠੇ ਵਗੈਰਾ ਲਵਾ ਲਏ ਤਸਕਿਤ ਵਗੈਰਾ ਕਰਾ ਲਏ ਉਸ ਦਿਨ ਇਹਨਾਂ ਦਾ ਕੋਈ ਆਇਆ ਹੀ ਆ ਮੈਨੂੰ ਨਾਂ ਨਹੀਂ ਯਾਦਾ ਕਿ ਉਹਨਾਂ ਦਾ ਕਿਸੇ ਸ਼ਹਿਰ ਤੋਂ ਸ਼ਾਮਲਾ ਵਾਲਾ ਸ਼ਹਿਰ ਆਈ ਜੀ ਮੈਨੂੰ ਨਹੀਂ ਪਤਾ ਕਿਹੜੇ ਰੈਂਕ ਚ ਲੱਗੇ ਨੇ ਆਜੀ ਸਾਹਿਬ ਹੂੰ ਉਹਨਾਂ ਨਾਲ ਜੀ ਵੀ ਗੱਲ ਹੈ ਲੇਕਿਨ ਇਹਨਾਂ ਨੇ ਉਹਦੀ ਵੀ ਪ੍ਰਵਾਹ ਨਹੀਂ ਮੰਨੀ ਅੱਛਾ ਆਈ ਜੀ ਰੈਂਕ ਦੇ ਸੀਗੇ ਤੇ ਉਹਨਾਂ ਦੇ ਨਾਲ ਪੁਲਿਸ ਸਿਕਿਉਰਿਟੀ ਗਾਰਡ ਦੀ ਸਹਾਇਤ ਉਹਨਾਂ ਨੇ ਮੇਰੀ ਗੱਲ ਕਰਾਈ ਸਿਕਿਉਰਿਟੀ ਗਾਰਡ ਜਾਂ ਉਹਨਾਂ ਦਾ ਸ਼ਾਇਦ ਪਾਣੀ ਪਲਾਉਣ ਵਾਲਾ ਸੀ ਬੰਦਾ ਅੱਛਾ ਜੀ ਤੇ ਉਹਨਾਂ ਨੂੰ ਮੈਂ ਜਦੋਂ ਮੇਰੇ ਨਾਲ ਗੱਲ ਕੀਤੀ ਮੈਂ ਕਿਹਾ ਸਰਾਹ ਮੰਗਲਾ ਤੇ ਕਹਿੰਦੇ ਲਭ ਹਾਂ ਠੀਕ ਹੈ ਤੁਸੀਂ ਇਹਨਾਂ ਦਾ ਨਾ ਕਰਾ ਦਿਓ ਪੋਸਟਮੋਰਮ ਲੇਕਿਨ ਇਹਨਾਂ ਨੇ ਉਹਨਾਂ ਦੀ ਵੀ ਨਹੀਂ ਮੰਨੀ ਉਹ ਮੁਲਾਜ਼ਮ ਤੇ ਬਾਈਫੇਸ ਹੁਣ ਮੈਂ ਨਾ ਹੀ ਨਾ ਨਹੀਂ ਜਾਣਦਾ ਤੇ ਵੀਡੀਓ ਦੇ ਵਿੱਚ ਸ਼ਾਇਦ ਮੇਰੇ ਕੋਲ ਹੈਗਾ ਉਹ ਪਤਾ ਵੀ ਅੱਛਾ ਜੀ ਤੇ ਉਹ ਜਿਹੜੀ ਉਹ ਜਿਹੜੀ ਮੁੰਡੇ ਨੇ ਸੁਸਾਈਡ ਕਰਨ ਤੋਂ ਪਹਿਲਾਂ ਆਤਮ ਹੱਤਿਆ ਕਰਨ ਤੋਂ ਪਹਿਲਾਂ ਵੀਡੀਓ ਬਣਾਈ ਹੈ ਜੀ ਉਹ ਵੀ ਐਸਐਸਓ ਸਾਹ ਪਹੁੰਚੀ ਹੈ ਤੁਹਾਡੇ ਕੋਲ ਨਹੀਂ ਉਹ ਨਹੀਂ ਮਰ ਤੁਹਾਨੂੰ ਬੰਚੀ ਸੀ ਜਿਹੜੀ ਜਿਹੜੀ ਮਰ ਮਿਰਤਕ ਦੇ ਟਾਈਮ ਦੇ ਵਿੱਚ ਮੇਰੇ ਕੋਲ ਜਿਹੜੀ ਥਾਣੇਦਾਰ ਮੇਰਾ ਮੌਕੇ ਤੇ ਗਿਆ ਜਾਂ ਸਾਰਾ ਹੈਗੀ ਉਹ ਸਾਰੀਆਂ ਸਾਡੇ ਕੋਲ ਵੀਡੀਓ ਹੈਗੀ ਨਹੀਂ ਮੁੰਡੇ ਨੇ ਮਰਨ ਤੋਂ ਪਹਿਲਾਂ ਤਕਰੀਬਨ 6 ਮਿੰਟ ਦੀ ਇੱਕ ਵੀਡੀਓ ਹੈ ਉਹ ਬਣਾਈ ਹੈ ਉਹ ਮੁੰਡਾ ਰੂਹੀ ਦੇ ਵਿੱਚ ਹੈ ਤੇ ਉਹ ਬੋਲ ਰਿਹਾ ਕਿ ਮੈਨੂੰ ਇੰਨਾ ਲੋਕਾਂ ਨੇ ਤੰਗ ਬੜਾ ਕੀਤਾ ਹੈ ਪਰੇਸ਼ਾਨ ਕੀਤਾ ਔਰ ਇਹ ਪਰਿਵਾਰ ਵੀ ਕਹਿ ਰਿਹਾ ਕਿ ਵੀਡੀਓ ਨਹੀਂ ਮੇਰੇ ਕੋਲ ਆਈ ਹੈਗੀ ਜੀ ਲੇਕਿਨ ਉਹਦੇ ਵਿੱਚ ਵੀ ਉਹ ਤੇ ਕਲੀਅਰ ਹੈ ਵੀ ਪੈਸੇ ਇਹਨਾਂ ਨੇ 24 ਲੱਖ ਦੇਣਾ ਅੱਛਾ ਜੀ ਹਾਂ ਇਹ 24 ਲੱਖ ਹੁਣ ਲੈ ਲਈਦਾ ਪਰ ਦੇਣ ਦੇ ਜਿਹੜੇ ਵਰਕੇ ਹਾਂਜੀ ਹਾਂਜੀ ਪੈਸੇ ਲੈਣ ਵੇਲੇ ਅੱਖਾਂ ਕੁਝ ਹੋਉਂਦੀਆਂ ਤੇ ਦੇਣ ਲੈ ਕੇ ਅੱਖਾਂ ਹੋਰ ਹੁੰਦੀਆਂ ਹੂੰ ਹੁਣੇ ਪਰਿਵਾਰ ਇਹ ਕਹਿ ਰਿਹਾ ਜੀ ਕਿ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਹੁਣ ਅਸੀਂ ਸਿੱਧਾ ਕੋਰਟ ਦੇ ਤੁਸੀ ਮੇਰੇ ਕੋਲ ਆ ਜਾਵਾ ਤਾਂ ਅਨੁਸਾਰ ਹੀ ਕੁਝ ਵੀ ਆ ਕੋਰਟ ਚ ਜੇ ਆ ਉਪਰਲੀ ਬਾਕੀ ਇਹ ਵੀ ਮੇਰੇ ਕੋਲ ਸਾਰਾ ਕਾਗਜ਼ ਹੈਗੀ ਇਹਨਾਂ ਦੀ ਹੂੰ ਸਾਰਾ ਕੋਰਟ ਸਾਡੇ ਕੋਲ ਆ ਉਹ ਜਦੋਂ ਲੋਨ ਪੈਂਦੇ ਬੇਸ਼ਰਮਾਂ ਠੀਕ ਹੈ ਯਾ ਚਲੋ ਤੁਹਾਡੇ ਮੁਤਾਬਕ ਤੁਸੀਂ ਕਾਰਵਾਈ ਸਫੀਸ਼ੀਐਂਟ ਕੀਤੀ ਹੈ ਬਿਲਕੁਲ ਬਿਲਕੁਲ ਬਿਲਕੁਲ